ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlog ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਨ ਪ੍ਰਕਾਸ਼ ਪੂਰਬ ਦੀਆਂ YouTube family ਨੂੰ ਲੱਖ ਲੱਖ ਵਧਾਈ ਜੀ। ਤੇ ਬਹੁਤ ਸੋਹਣਾ ਗੁਰਦੁਆਰਾ ਸਜਾਇਆ ਹੋਇਆ ਸੀ ਜੀ, ਬਹੁਤ ਸੋਹਣਾ ਲੱਗ ਰਿਹਾ ਸੀ ਜੀ। ਤੇ ਇੱਧਰ ਪੰਡਾਲ ਜੀ, ਜਿੱਥੇ ਸੰਗਤਾਂ ਤੇ ਕੀਰਤਨ ਹੋਣਾ ਸੀ ਜੀ, ਤੇ ਬਹੁਤ ਵਧੀਆ ਉੱਥੇ ਵੀ ਬਹੁਤ ਵਧੀਆ ਸਜਾਇਆ ਹੋਇਆ ਸੀ ਜੀ। ਤੇ ਬਹੁਤ ਬਾਹਰੋਂ ਵੀ ਬਹੁਤ ਜ਼ਿਆਦਾ ਸੰਗਤ ਆਈ ਹੋਈ ਸੀ ਜੀ। ਤੇ ਅਜੇ ਤਾਂ ਸ਼ੁਰੂ ਹੋਣ ਲੱਗੀ ਸੀ ਜੀ, ਆਪਾਂ ਬਸ ਵੀਡੀਓ ਪਹਿਲੇ ਹੀ ਬਣਾ ਲਈ ਸੀ ਤੇ ਇੰਨਾ ਪੰਡਾਲ ਭਰ ਗਿਆ ਸੀ ਜੀ। ਬਹੁਤ ਸੰਗਤ ਜੀ ਬਾਹਰੋਂ ਤੇ ਬਹੁਤ ਜ਼ਿਆਦਾ ਆਈ ਹੋਈ ਸੀ ਜੀ। ਤੇ ਬਾਹਰਲੇ ਹੈ ਨਾ, ਜਿਸ ਤਰ੍ਹਾਂ ਰਿਸ਼ਤੇਦਾਰਾਂ ਚੋਂ ਵੀ ਆ ਜਾਂਦੇ ਆ ਜੀ। ਤੇ ਬਹੁਤ ਧੂਮ ਧਾਮ ਨਾਲ ਆਏ ਸਾਲ ਮਨਾਉਂਦੇ ਆ ਜੀ ਗੁਰਪੁਰਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਇੱਧਰ ਪ੍ਰਸ਼ਾਦੇ ਤਿਆਰ ਹੋ ਰਹੇ ਆ ਜੀ, ਲੰਗਰ ਤਿਆਰ ਹੋ ਰਿਹਾ ਤੇ ਬੀਬੀਆਂ ਘੀ ਲਾ ਰਹੀਆਂ ਸੀ ਜੀ ਪ੍ਰਸ਼ਾਦਿਆਂ ਨੂੰ। ਤੇ ਇੱਕ ਪਾਸੇ ਬਰਤਨਾਂ ਦੀ ਸੇਵਾ ਹੋ ਰਹੀ ਸੀ ਜੀ। ਤੇ ਸਵੇਰ ਤਾਂ ਚਾਹ ਤੇ ਪਕੌੜਿਆਂ ਦਾ ਲੰਗਰ ਸੀ ਜੀ ਸਵੇਰ ਟਾਈਮ। ਤੇ ਇੱਧਰ ਇਹ ਲੰਗਰ ਹਾਲ 'ਚ ਜੀ ਸੰਗਤਾਂ ਲੰਗਰ ਛਕ ਰਹੀਆਂ ਸੀ ਜੀ। ਬਹੁਤ ਸਾਰਾ ਪੰਡਾਲ ਭਰ ਗਿਆ ਸੀ ਜੀ। ਤੇ ਵਾਰੀ ਵਾਰੀ ਨਾਲ ਹੈ ਨਾ ਲੰਗਰ ਛਕਿਆ ਸੀ ਜੀ ਸੰਗਤਾਂ ਨੇ।